ਜਿੱਥੇ ਪੰਜਾਬ ਦੇ ਵਿੱਚ ਲਗਾਤਾਰ ਹੀ ਬਰਸਾਤ ਹੋ ਰਹੀ ਹੈ, ਉੱਥੇ ਹੀ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਵੀ ਬਰਸਾਤ ਹੋ ਰਹੀ ਹੈ। ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਕਿ ਪਾਣੀ ਖੜ ਜਾਂਦਾ ਹੈ ਤੇ ਉਹਦੀ ਨਿਕਾਸੀ ਵਾਸਤੇ ਪ੍ਰਬੰਧ ਵਧੀਆ ਕਰ ਦਿੱਤੇ ਗਏ ਨੇ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਤੇ ਸਾਡੇ ਨਾਲ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਮੌਜੂਦ ਨੇ। ਲਗਾਤਾਰ ਹੀ ਬਰਸਾਤ ਦੇ ਵਿੱਚ ਜਿਹੜਾ ਹੈਗਾ ਸ਼ਹਿਰ ਦਾ ਜਿਹੜਾ ਹੈਗਾ ਦੌਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਰ, ਅੱਜ ਪਟਿਆਲਾ ਸ਼ਹਿਰ ਦੇ ਵਿੱਚ ਫਿਰ ਬਰਸਾਤ ਸ਼ੁਰੂ ਹੋ ਗਈ ਹੈ ਤੇ ਨਿਕਾਸੀ ਵਧੀਆ ਤਰੀਕੇ ਨਾਲ ਹੋਣ ਲੱਗ ਗਈ ਹੈ ਪਾਣੀ ਦੀ।
ਸਰ, ਦੇਖੋ, ਅਸੀਂ ਸਾਰੇ ਡਰੇਨਸ ਸੂਏਜ ਦੀਆਂ ਤੇ ਜਿਹੜੇ ਰੇਨ ਵਾਟਰ ਦੇ ਹੈਗੇ ਨੇ, ਉਹ ਸਾਰੇ ਸਾਡੇ ਕਲੀਨ ਹੋ ਚੁੱਕੇ ਨੇ। ਤੇ ਪਾਣੀ ਤਾਂ ਦੇਖੋ, ਜਦੋਂ ਬਰਸਾਤ ਜ਼ਿਆਦਾ ਪੈ ਜੇ, ਇੱਕ ਵਾਰੀ ਤਾਂ ਖੜਦਾ ਹੈ, ਪਰ ਉਹਦੀ ਨਿਕਾਸੀ ਨਾਲ ਦੀ ਨਾਲ ਹੋ ਰਹੀ ਹੈ ਤੇ by and large situation is under control, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਪਾਣੀ ਖੜ ਜਾਂਦਾ, ਸੀਵਰੇਜ ਦਾ ਬਲੋਕ ਹੋ ਜਾਂਦਾ, ਉਸ ਤਰ੍ਹਾਂ ਤੁਸੀਂ ਕਮਿਸ਼ਨਰ ਨੂੰ ਉਸ ਦਿਨ ਹਦਾਇਤ ਦਿੰਦੇ ਹੋ ਕਿ ਕੰਮ ਨੂੰ ਇਹਨੂੰ ਹੋਰ ਤੋਂ ਥੋੜਾ ਤੇਜ਼ੀ ਨਾਲ ਲਿਆਇਆ ਜਾਵੇ। ਉਹ ਹੁਣ ਵਧੀਆ ਤਰੀਕੇ ਨਾਲ ਹੋਣ ਲੱਗੇ, ਸ਼ਹਿਰ ਵਾਸੀ ਖੁਸ਼ ਹੋਣ ਲੱਗੇ ਨੇ।
ਸਰ, ਦੇਖੋ, ਦੋ ਥਾਵਾਂ ਤੇ ਸਾਡੇ ਸੁਪਰ ਸੱਕ ਮਸ਼ੀਨਸ ਲੱਗੀਆਂ ਹੋਈਆਂ ਨੇ। ਇੱਕ ਅਬਲੋਵਾਲ ਏਰੀਆ ਦੇ ਵਿੱਚ ਪ੍ਰਤਾਪ ਨਗਰ ਵਾਲਾ ਸਾਰੀ ਬੈਲਟ ਲੱਗੀ ਹੋਈ ਹੈ, ਦੂਜੀ ਮਥੁਰਾ ਕਾਲੋਨੀ ਦੇ ਵਿੱਚ, ਜਿੱਥੇ ਕ੍ਰੋਨਿਕ ਇਸ਼ੂਜ਼ ਆਏ ਨੇ ਪਿੱਛੇ ਜੇ, ਉਹ ਕਲੀਨ ਕਰਨ ਤੋਂ ਬਾਅਦ ਅਸੀਂ ਫਿਰ ਇੰਟੀਰੀਅਰ ਸ਼ਹਿਰ ਦੇ ਵਿੱਚ ਵੀ ਲੈ ਕੇ ਆਵਾਂਗੇ ਬਰਸਾਤਾਂ ਤੋਂ ਬਾਅਦ ਜੀ।
ਲਗਾਤਾਰ ਹੀ ਜਿਹੜਾ ਬਰਸਾਤ ਦੇ ਵਿੱਚ ਤੁਸੀਂ ਸ਼ਹਿਰ ਦਾ ਦੌਰਾ ਕਰਦੇ ਪਏ ਹੋ, ਸ਼ਹਿਰ ਵਾਸੀਆਂ ਦਾ ਵੀ ਪੋਜ਼ਿਟਿਵ ਰਿਸਪੌਂਸ ਆ ਰਿਹਾ ਕਿ ਸ਼ਹਿਰ ਦੇ ਵਿੱਚ ਕੀ ਨਿਕਾਸੀ ਹੋ ਰਹੀ ਹੈ ਪਾਣੀ ਦੀ ਤੇ ਉਹ ਤੁਹਾਨੂੰ ਵੀ ਮਿਲ ਰਹੇ ਨੇ, ਖੁਸ਼ ਹੋ ਕੇ ਮਿਲ ਰਹੇ ਨੇ, ਦੱਸ ਰਹੇ ਨੇ ਕੁਝ।
ਸਰ, ਇਹ ਤਾਂ ਸਾਡੀ ਡਿਊਟੀ ਹੈ ਜੀ, ਸ਼ਹਿਰ ਦੇ ਵਿੱਚ ਰਹਿਣਾ ਤੇ ਲੋਕਾਂ ਦੇ ਨਾਲ ਸਾਰੇ ਦੁੱਖ ਸੁੱਖ ਦੇ ਵਿੱਚ ਨਾਲ ਖੜਨਾ ਸਾਡੀ ਡਿਊਟੀ ਹੈ ਤੇ ਉਹ ਨਿਭਾ ਰਹੇ ਹਾਂ ਜੀ to the best of my ability.
Sir, ਇੱਕ ਰੇਹੜੀ ਵਾਲਾ ਮੁੱਦਾ ਚੱਲਿਆ ਸੀ, ਉਹ ਰੇਹੜੀ ਵਾਲੇ ਹੁਣ ਸੰਤੁਸ਼ਟ ਨੇ? ਕਿਉਂਕਿ ਅੱਧੇ ਦੇ ਜ਼ਿਆਦਾ ਜਿਹੜੇ ਹੈਗੇ ਨੇ ਕਿ ਹਾਂ ਵਧੀਆ, ਜਿਹੜੇ ਸ਼ਹਿਰ ਵਾਸੀ ਨੇ ਕਿ ਵਧੀਆ ਉਪਰਾਲਾ ਕੀਤਾ ਹੈ ਕਿ ਹਾਂ ਜਿਹੜੀਆਂ ਰੇਹੜੀਆਂ ਹਟਾ ਕੇ ਇੱਕ ਜਗ੍ਹਾ ਤੇ ਸੀਮਿਤ ਜਗ੍ਹਾ ਤੇ ਲਗਵਾ ਦਿੱਤੀਆਂ ਗਈਆਂ ਨੇ।
ਸਰ, ਇਹ ਲੰਬਾ ਪ੍ਰੋਸੈਸ ਹੈ। ਇਹ ਗਰੀਬ ਬੰਦੇ ਦਾ ਵੀ ਨੁਕਸਾਨ ਨਾ ਹੋਵੇ, ਸ਼ਹਿਰ ਦੇ ਲੋਕ ਵੀ ਜਿਹੜੀ ਹੈ ਉਹ ਉਹਨਾਂ ਨੂੰ ਟ੍ਰੈਫਿਕ ਦੀ ਸਮੱਸਿਆ ਨਾ ਹੋਵੇ, ਕ੍ਰਾਈਮ ਨਾ ਹੋਵੇ, ਕਈ ਚੀਜ਼ਾਂ ਰਿਲੇਟਡ ਨੇ। ਅਸੀਂ we are working on it ਔਰ ਜਲਦੀ ਹੀ ਸੋਲੂਸ਼ਨ ਆ ਜਾਏਗਾ।
ਇਹ ਸਨ ਵਿਧਾਇਕ ਅਜੀਤਪਾਲ ਸਿੰਘ ਕੋਹਲੀ, ਜਿਹੜਾ ਸ਼ਹਿਰ ਦਾ ਵੀ ਦੌਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਪਟਿਆਲਾ ਸ਼ਹਿਰ ਦੇ ਵਿੱਚ ਬਰਸਾਤ ਦੇ ਵਿੱਚ ਜਿਹੜਾ ਹੈਗਾ ਦੌਰਾ ਕਰ ਰਹੇ ਨੇ ਤੇ ਲੋਕਾਂ ਦੇ ਜਿਹੜੇ ਸਮੱਸਿਆਵਾਂ ਉਹਨਾਂ ਦਾ ਹੱਲ ਵੀ ਨਾਲ ਦੀ ਨਾਲ ਕਰਦੇ ਨਜ਼ਰ ਆ ਰਹੇ ਨੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।